ਨਾਮ ਜਪਣ ਵਾਲਿਆਂ ਦੀ ਵਡਿਆਈ ਦੇ ਵਿੱਚ ਵਿਘਨ ਪਾਉਣ ਵਾਲੇ ਲੋਕ ਵੀ ਆਉਂਦੇ ਰਹੇ। ਰੱਬ ਦੇ ਪਿਆਰਿਆਂ ਦਾ ਜੀਵਨ ਪੜ੍ਹੀਏ, ਬਾਣੀ ਵਿੱਚੋਂ ਪਤਾ ਲੱਗਦਾ ਹੈ ਵੀ ਭਗਤਾਂ ਨੂੰ ਵੀ ਕਿੰਨਾ ਲੋਕ ਸਤਾਉਂਦੇ ਰਹੇ, ਪਰ ਰੱਬ ਦੇ ਪਿਆਰੇ ਦੀ ਵਡਿਆਈ ਸਾਧ ਸੰਗਤ ਜੀ ਸਦਾ ਅਟਲ ਰਹਿੰਦੀ ਹੈ। ਕੁਝ ਵੀਡੀਓ ਇੱਕ ਦੋ ਦਿਨਾਂ ਤੋਂ ਵਾਇਰਲ ਹੋ ਰਹੀਆਂ ਬੜੀ ਤੇਜ਼ੀ ਦੇ ਨਾਲ, ਸਾਡੇ ਸਤਿਕਾਰਯੋਗ ਮਾਤਾ ਜੀ ਦੀਆਂ ਇੰਟਰਵਿਊਆਂ। ਵੈਸੇ ਇੰਟਰਨਲ ਗੱਲਾਂ ਹੁੰਦੀਆਂ ਏ ਤੇ ਅਸੀਂ ਕਦੇ ਇਹਨਾਂ ਵਿੱਚ ਬੋਲੇ ਵੀ ਨਹੀਂ, ਕਿਉਂਕਿ ਆਪਣੇ ਸਾਰਿਆਂ ਦੇ ਘਰਾਂ ਦੇ ਵਿੱਚ ਘਰੇਲੂ ਗੱਲਾਂ ਬਾਤਾਂ ਆਪਸ ਵਿੱਚ ਚੱਲਦੀਆਂ ਰਹਿੰਦੀਆਂ, ਘਰਾਂ ਵਿੱਚ ਚੱਲਦੀਆਂ, ਉਹਨਾਂ ਦੇ ਨਿਬੇੜੇ ਵੀ ਹੋ ਜਾਂਦੇ ਐ। ਪਰ ਇਹ ਬਾਤ ਜਥੇਬੰਦੀ ਦੀ ਹੈ, ਇਹ ਵੱਡੀ ਗੱਲ ਹੈ। ਬਾਬਾ ਬਿਧੀ ਚੰਦ ਸਾਹਿਬ ਜੀ ਦੀ ਜਥੇਬੰਦੀ ਬਹੁਤ ਵੱਡੀ ਹੈ। ਸੰਸਾਰ ਭਰ ਦੇ ਵਿੱਚ ਲੋਕਾਂ ਦੀਆਂ ਭਾਵਨਾਵਾਂ ਇਸ ਜਥੇਬੰਦੀ ਨਾਲ ਔਰ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਗੱਦੀ ਨਾਲ ਜੁੜੀਆਂ ਏ ਤੇ ਉਹਦੇ ਅਜੋਕੇ ਸਮੇਂ ਦੇ ਮੌਜੂਦਾ ਮੁਖੀ ਹੈ ਸਿੰਘ ਸਾਹਿਬ ਜਥੇਦਾਰ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ। ਉਹ ਮੌਜੂਦਾ ਮੁਖੀ ਹੈ 12ਵੇਂ ਜਾਨਸ਼ੀਨ। ਸਾਰੀ ਸੰਗਤ ਦੇ ਮਨ ਦੇ ਵਿੱਚ ਜਿਹੜਾ ਉਹਨਾਂ ਦਾ ਅਦਬ ਹੈ, ਉਹਨਾਂ ਦਾ ਸਤਿਕਾਰ ਹੈ, ਉਹ ਉਹਨਾਂ ਦੀ ਥਾਂ ਹੈ। ਤੇ ਬਾਬਾ ਗੁਰਬਚਨ ਸਿੰਘ ਜੀ ਵੀ ਮਹਾਂਪੁਰਖਾਂ ਦੇ ਸੁਪੁੱਤਰ ਹੈ, ਉਹਨਾਂ ਦਾ ਵੀ ਸੰਗਤਾਂ ਦੇ ਮਨਾਂ ਦੇ ਵਿੱਚ ਸਤਿਕਾਰ ਹੈ। ਪਰ ਸਾਧ ਸੰਗਤ ਜੀ, ਕੁਝ ਡੋਗਰਾ ਸ਼ਾਹੀ ਨੀਤੀ ਜਿਹੜੇ ਤਮਾਸ਼ਬੀਨ ਲੋਕ ਹੈ, ਉਹ ਇਹਨਾਂ ਗੱਲਾਂ ਨੂੰ ਸੋ ਬਹੁਤ ਵਾਇਰਲ ਕਰ ਰਹੇ ਹੈ ਜਾਂ ਆਪਣੀਆਂ ਬਹੁਤ ਟਿੱਪਣੀਆਂ ਦੇ ਰਹੇ ਹੈ। ਮੈਂ ਇਹ ਬੇਨਤੀ ਕਰਾਂ ਵੀ ਕੋਈ ਪਿੰਡ ਦੇ ਵਿੱਚ ਸਾਧ ਸੰਗਤ ਜੀ ਕੋਈ ਆਮ ਜਿਹਾ ਬੰਦਾ ਵੀ ਹੋਵੇ ਨਾ, ਤੇ ਪਿੰਡ ਦੇ ਸਾਰੇ ਲੋਕਾਂ ਨੂੰ ਉਹਦੇ ਕਿਰਦਾਰ ਬਾਰੇ ਪਤਾ ਹੁੰਦਾ ਹੈ। ਕੋਈ ਆਪਣੇ ਮਾਂ-ਬਾਪ ਦਾ ਸਤਿਕਾਰ ਨਾ ਕਰਦਾ ਹੋਵੇ ਤੇ ਬੱਚੇ ਬੱਚੇ ਨੂੰ ਪਤਾ ਹੁੰਦਾ ਵੀ ਇਹਦਾ ਇਖਲਾਕ ਕਿਹੋ ਜਿਹਾ ਹੈ, ਇਹਦਾ ਕਿਰਦਾਰ ਕਿਹੋ ਜਿਹਾ ਹੈ, ਇਹ ਲਾਲਚੀ ਹੈ ਜਾਂ ਇਹ ਮਾਰ ਧਾੜ ਕਰਨ ਵਾਲਾ ਹੈ ਜਾਂ ਨਸ਼ਈ ਹੈ, ਸਾਰਿਆਂ ਨੂੰ ਪਤਾ ਹੁੰਦਾ। ਤੇ ਬਾਬਾ ਅਵਤਾਰ ਸਿੰਘ ਸਾਹਿਬ ਜੀ ਤਾਂ ਉਹ ਸ਼ਖਸੀਅਤ ਹੈ ਜਿਨ੍ਹਾਂ ਦੇ ਅੱਗੇ ਹਰ ਇੱਕ ਗੁਰਸਿੱਖ ਸਰੀਰ ਝੁਕਦਾ ਹੈ, ਉਹਨਾਂ ਦੀ ਕਰਨੀ ਦੇ ਅੱਗੇ। ਉਹ ਕਿੰਨੇ ਨਿਰਸਵਾਰਥ ਹੈ, ਉਹ ਕਿੰਨੇ ਉਦਾਰ ਚਿੱਤ ਹੈ, ਇਹ ਦੁਨੀਆ ਜਾਣਦੀ ਹੈ। ਮੈਂ ਕੈਮਰੇ ਵਾਲੇ ਵੀਰ ਨੂੰ ਬੇਨਤੀ ਕਰਾਂ, ਆਪਾਂ ਇੱਕ ਸਬੂਤ ਦੇਣਾ ਹੈ ਇਸ ਗੱਲ ਦਾ ਤਮਾਸ਼ਬੀਨ ਲੋਕਾਂ ਨੂੰ ਵੀ ਇਹੋ ਜਿਹੀਆਂ ਵੀਡੀਓ ਜਾਂ ਇਹੋ ਜਿਹੇ ਪ੍ਰਾਪੇਗੰਡਿਆਂ ਦੇ ਨਾਲ ਉਸ ਮਹਾਂਪੁਰਖ ਦੀ ਵਡਿਆਈ ਦੇ ਵਿੱਚ ਰਾਈ ਮਾਤਰ ਵੀ ਫਰਕ ਨਹੀਂ ਪੈ ਸਕਦਾ। ਮੈਂ ਬੇਨਤੀ ਕਰਾਂ, ਲਾਈਵ ਟੈਲੀਕਾਸਟ ਕਰ ਰਿਹਾ ਡਾਕਟਰ ਗੁਰਜਿੰਦਰ ਸਿੰਘ ਜੀ ਤੇ ਵੀਰ ਜੁਝਾਰ ਸਿੰਘ ਜੀ, ਸਾਡਾ ਨਗਰ ਬਿਲਕੁਲ ਨਜ਼ਦੀਕ ਹੈ, ਸੰਸਾਰ ਭਰ ਦੇ ਵਿੱਚ ਇਹ ਗੱਲ ਜਾਵੇਗੀ ਤੇ ਸਾਡੇ ਨਗਰ ਦੇ ਜਿੰਨੇ ਸਰੀਰ ਬੈਠੇ ਐ, ਇਹ ਬਾਬਾ ਅਵਤਾਰ ਸਿੰਘ ਸਾਹਿਬ ਜੀ ਦੀ ਕਰਨੀ ਨੂੰ, ਉਹਨਾਂ ਦੀ ਅਜ਼ਮਤ ਨੂੰ, ਉਹਨਾਂ ਦੀ ਸੇਵਾ ਭਾਵਨਾ ਨੂੰ, ਉਹਨਾਂ ਦੇ ਕਿਰਦਾਰ ਤੇ ਇਖਲਾਕ ਨੂੰ ਬੜੇ ਨੇੜੇ ਤੋਂ ਜਾਣਦੇ ਐ। ਤੇ ਤੁਸੀਂ ਵੇਖੋ ਸਾਧ ਸੰਗਤ ਜੀ, ਇਹ ਜਕਾਰੇ ਦੀ ਆਵਾਜ਼ ਦੱਸੇਗੀ ਵੀ ਇਹ ਜਿਹੜੀਆਂ ਘਾੜਤਾਂ ਘੜਦੇ ਨਾ, ਇਹਨਾਂ ਦਾ ਰਾਈ ਮਾਤਰ ਵੀ ਬਾਬਾ ਬਿਧੀ ਚੰਦ ਸਾਹਿਬ ਜੀ ਦੇ 12ਵੇਂ ਜਾਨਸ਼ੀਨ ਮਹਾਂਪੁਰਖਾਂ ਦੀ ਸ਼ਖਸੀਅਤ ਤੇ ਕੋਈ ਅਸਰ ਨਹੀਂ ਹੈ। ਆਪ ਜੀ ਦੇ ਹਿਰਦਿਆਂ ਵਿੱਚ ਬਾਬਾ ਅਵਤਾਰ ਸਿੰਘ ਸਾਹਿਬ ਜੀ ਦਾ ਕਿੰਨਾ ਸਤਿਕਾਰ ਹੈ। ਸੋ ਜਿਹੜਾ ਕੈਮਰਾ ਹੈ ਇਹ ਤੁਹਾਡੇ ਵੱਲੇ ਹੈ ਤੇ ਤੁਸੀਂ ਹੱਥ ਜੋੜ ਕੇ ਉੱਪਰ ਨੂੰ ਕਰਨੇ ਹੈ ਸਾਰਿਆਂ ਨੇ, ਤੇ ਇਹ ਦੱਸਣਾ ਹੈ ਵੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਆਪਣੇ ਮਾਤਾ ਜੀ ਦਾ, ਗੁਰੂ ਕੀਆਂ ਸੰਗਤਾਂ ਦਾ ਕਿੰਨਾ ਸਤਿਕਾਰ ਕਰਦੇ ਆ ਤੇ ਗੁਰੂ ਘਰ ਦੀ ਜਿਹੜੀ ਸਾਧ ਸੰਗਤ ਜੀ ਜਾਇਦਾਦ ਹੈ ਗੁਰੂ ਕੇ ਪੰਥ ਦੀ, ਉਹਦੀ ਕਿੰਨੀ ਪਹਿਰੇਦਾਰੀ ਕਰਦੇ ਆ। ਜਕਾਰਾ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਇਹ ਇੱਕ ਇੱਕ ਸਰੀਰ ਦੀ ਅਗਵਾਈ ਇਹ ਗੱਲ ਦੱਸ ਰਹੀ ਹੈ ਵੀ ਉਹ ਮਹਾਂਪੁਰਖ ਹੈ ਜਿਹੜੇ ਪਹਿਰੇਦਾਰ ਬਣ ਕੇ ਦਿਨ ਰਾਤ ਗੁਰੂ ਪੰਥ ਦੀ ਸੇਵਾ ਦੇ ਵਿੱਚ ਲੱਗੇ, ਜਿਨ੍ਹਾਂ ਨੂੰ ਕੋਈ ਰਾਜ ਮਾਤਰ ਵੀ ਲਾਲਚ ਨਹੀਂ ਹੈ। ਪਿਓ ਦਾਦਿਆਂ ਦੀ ਜਾਇਦਾਦ ਵੰਡੀ ਦੀ ਆਈ ਅੱਜ ਤੱਕ ਆਪਣੇ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ, ਪਰ ਗੁਰੂ ਘਰ ਦੀ ਜਿਹੜੀ ਜਾਇਦਾਦ ਹੈ, ਜਥੇਬੰਦੀਆਂ ਦੀ ਜਿਹੜੀ ਜਾਇਦਾਦ ਹੈ, ਉਹਦੀ ਵੰਡ ਨਹੀਂ ਹੁੰਦੀ, ਉਹਦਾ ਨਿੱਜੀਕਰਨ ਨਹੀਂ ਹੁੰਦਾ। ਜੇ ਹੋ ਜਾਵੇ ਤੇ ਫਿਰ ਜਥੇਬੰਦੀਆਂ ਖਤਮ ਹੋ ਜਾਂਦੀਆਂ, ਕਿਉਂਕਿ ਜਥੇਬੰਦੀ ਦੇ ਜਿਹੜੇ ਵੱਡੇ ਵੱਡੇ ਕਾਰਜ ਸੇਵਾਵਾਂ ਦੇ ਇਹ ਗੁਰੂ ਘਰ ਦੀਆਂ ਜਾਇਦਾਦਾਂ ਦੇ ਨਾਲ ਚੱਲਦੇ ਆ। ਤੇ ਇਹ ਜਿਹੜੇ ਮਾਮਲੇ ਬੜੇ ਚਿਰ ਤੋਂ ਇਹ ਮਸਲੇ ਚੱਲ ਰਹੇ, ਅਸੀਂ ਅੱਜ ਤੱਕ ਕੋਈ ਬੋਲੇ ਨਹੀਂ, ਨਾ ਸਾਡਾ ਫਰਜ਼ ਹੀ ਹੈ ਬੋਲਣ ਤੇ, ਪਰ ਇਹ ਗੱਲ ਸੰਗਤਾਂ ਦੇ ਵਿੱਚ ਆ ਰਹੀ ਹੈ। ਇਸ ਕਰਕੇ ਸਾਧ ਸੰਗਤ ਜੀ, ਜਿਹੜੇ ਪੱਤਰਕਾਰ ਇਹੋ ਜਿਹੇ ਤਮਾਸ਼ਬੀਨ TRP ਲੈਣ ਦੇ ਚੱਕਰ ਦੇ ਵਿੱਚ ਜਿਹੜੇ ਵੀਡੀਓ ਵਾਇਰਲ ਕਰ ਰਹੇ ਆ, ਉਹ ਇਹ ਗੱਲ ਸਮਝ ਲੈਣ ਵੀ ਦੇਸ਼ ਭਰ ਦੇ ਵਿੱਚ ਗੁਰੂ ਕੀਆਂ ਸਿੱਖ ਸੰਗਤਾਂ ਦਾ ਵਿਰੋਧ ਉਹਨਾਂ ਨੂੰ ਆਉਣ ਵਾਲੇ ਸਮੇਂ ਤੱਕ ਝੱਲਣਾ ਪਵੇਗਾ, ਜਿਹੜੇ ਇਹੋ ਜਿਹੇ ਲਾਲਚ ਦੇ ਵਿੱਚ ਆ ਕੇ ਇਹੋ ਜਿਹੀਆਂ ਝੂਠੀਆਂ ਗੱਲਾਂ ਨੂੰ ਲੋਕਾਂ ਦੇ ਵਿੱਚ ਲਿਆਉਣਗੇ। ਸਤਿਗੁਰੂ ਕਿਰਪਾ ਕਰਨ, ਉਹਨਾਂ ਨੂੰ ਵੀ ਸੁਮੱਤ ਬਖਸ਼ਣ। ਤੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਹੈ, ਬਾਬਾ ਬਿਧੀ ਚੰਦ ਸਾਹਿਬ ਜੀ ਦਾ, ਛੇਵੇਂ ਪਾਤਸ਼ਾਹ ਦਾ ਇੱਕੋ ਹੀ ਘਰ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਐਸੀ ਕਲਾ ਵਰਤਾਉਣ ਵੀ ਸਭ ਚੜ੍ਹਦੀ ਕਲਾ ਦੇ ਨਾਲ। ਸੋ ਮਹਾਰਾਜ ਸੱਚੇ ਪਾਤਸ਼ਾਹ ਆਉਣ ਵਾਲੇ ਸਮੇਂ ਵਿੱਚ ਸਭ ਠੀਕ ਕਰਨ। ਸਾਰੀਆਂ ਸੰਗਤਾਂ ਦੀ ਇਹ ਭਾਵਨਾ ਨਾਲ ਅਰਦਾਸ ਹੈ। ਸਾਰੀਆਂ ਸੰਗਤਾਂ ਦਾ, ਨਗਰ ਨਿਵਾਸੀਆਂ ਦਾ ਧੰਨਵਾਦ। ਤੁਸੀਂ ਸਾਰੇ ਬੇਇੰਤਹਾ ਪਿਆਰ ਬਖਸ਼ਦੇ ਹੋ। ਮੈਂ ਅਕਸਰ ਇਹ ਬੇਨਤੀ ਕਰਦਾ ਵੀ ਪ੍ਰਚਾਰਕ ਕੋਈ ਧਿਰ ਨਹੀਂ ਹੁੰਦਾ ਤੇ ਨਾ ਕਦੇ ਪ੍ਰਚਾਰਕ ਨੂੰ ਕਿਸੇ ਧੜੇ ਵਿੱਚ ਜਾਂ ਧਿਰ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ। ਤੁਸੀਂ ਸਾਰੇ ਮੇਰੇ ਆਪਣੇ ਹੋ ਤੇ ਮੇਰੇ ਮਨ ਵਿੱਚ ਤੁਹਾਡੇ ਸਾਰਿਆਂ ਪ੍ਰਤੀ ਇੱਕੋ ਜਿਹਾ ਸਤਿਕਾਰ, ਪਿਆਰ ਤੇ ਅਦਬ ਹੈ। ਤੁਸੀਂ ਸਾਰੇ ਮੈਨੂੰ ਮਾਣ ਬਖਸ਼ਦੇ ਹੋ, ਮੈਂ ਤੁਹਾਡਾ ਰੋਮ ਰੋਮ ਕਰਕੇ ਧੰਨਵਾਦੀ ਹਾਂ। ਵਿਦੇਸ਼ ਵਿੱਚ ਨੌਜਵਾਨ ਵੀਰਾਂ ਦਾ, ਬੰਬੇ ਦੇ ਵਿੱਚ ਭਾਈ ਜੱਸਾ ਸਿੰਘ ਜੀ, ਸਭ ਦੀ ਹਾਜ਼ਰੀ, ਸਤਿਗੁਰਾਂ ਦਾ ਸ਼ੁਕਰਾਨਾ। ਅਗਲਾ ਪ੍ਰੋਗਰਾਮ ਗਿਆਨੀ ਜੀ ਗਿਆਨੀ ਪਰਮਜੀਤ ਸਿੰਘ ਜੀ ਦਰਸਾਉਣਗੇ। ਗਿਆਨੀ ਅਵਤਾਰ ਸਿੰਘ ਜੀ ਤਾਰੀ ਹੋਰਾਂ ਦਾ ਧੰਨਵਾਦ। ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ।